ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਮੈਂ ਸਰਪੰਚ ਮਨਦੀਪ ਸਿੰਘ, ਪਿੰਡ ਬੱਸੀ ਬਹਿਲਾਦਪੁਰ ਤੋਂ। ਸਾਡੇ ਪਿੰਡ ਦੋ ਹੈ, ਬੱਸੀ ਔਰ ਬਹਿਲਾਦਪੁਰ। ਪੰਚਾਇਤ ਸਾਡੀ ਬਹਿਲਾਦਪੁਰ ਦੀ ਹੈ। ਮਤਲਬ ਕਿ ਜੇ ਸਾਡੇ ਪਿੰਡ ਦੇ ਵਿੱਚ ਨਾ ਦੋ ਦੋ ਚੀਜ਼ਾਂ ਆ, ਦੋ ਸ਼ਮਸ਼ਾਨ ਘਾਟ ਹੈ, ਦੋ ਹੱਡ ਰੋੜੇ ਹੈ, ਦੋ ਛੱਪੜ ਹੈ ਔਰ ਰਸਤਿਆਂ ਦੀ ਪ੍ਰੋਬਲਮ ਕਾਫੀ ਹੈ। ਖੇਡ ਦਾ ਮੈਦਾਨ ਵੀ ਨਹੀਂ ਹੈ ਸਾਡੇ ਪਿੰਡ ਔਰ ਸਕੂਲ ਵੀ ਦਾ ਇੱਕ ਕਿੱਲਾ ਹੈ, ਇੱਕ ਸਕੂਲ ਛੋਟਾ ਜਿਹਾ ਬਣਿਆ, ਦੂਜਾ ਕਿੱਲਾ ਕਢਾਇਆ ਔਰ ਪੰਚਾਇਤ ਦੀ ਪੈਲੀ ਡੇਢ ਦੋ ਕਿੱਲੇ ਅਸੀਂ ਕਢਾਈ ਆ ਹੁਣ। ਅਤੇ ਸਾਡੇ ਪਿੰਡ ਨਾ ਤਾਂ ਕੋਈ ਪਾਰਕਿੰਗ ਹੈਗੀ ਹੈ, ਨਾ ਹੀ ਕੋਈ ਮਤਲਬ ਕਿ ਖੇਡ ਦਾ ਮੈਦਾਨ ਹੈਗਾ ਆ, ਨਾ ਹੀ ਮਤਲਬ ਕਿ ਕੁਝ ਇੱਦਾਂ ਦਾ ਕੋਈ ਸਿਸਟਮ ਹੈ ਵੀ ਵਧੀਆ ਤਰੀਕੇ ਵਾਲਾ ਕੋਈ ਵੀ ਨਹੀਂ ਹੈ। ਜੋ ਪਹਿਲੀਆਂ ਸਿਸ ਸਰਪੰਚਾਂ ਨੇ ਕੰਮ ਕਾਰਜ ਕਰਾਏ ਆ, ਉਹ ਕੁਝ ਇੰਨੇ ਵਧੀਆ ਨਹੀਂ ਹੋਏ ਅਤੇ ਇਸ ਕਰਕੇ ਆਪਾਂ ਹੌਲੀ ਹੌਲੀ ਮੇਨ ਪਿੰਡ ਦੇ ਕੰਮ ਵੀ ਕਰਵਾਏ ਆ ਅਤੇ ਆਪਾਂ ਸ਼ਮਸ਼ਾਨ ਘਾਟ ਇੱਕ ਤਿਆਰ ਕਰ ਦਿੱਤਾ ਆ ਔਰ ਦੂਸਰੇ ਦਾ ਪ੍ਰਪੋਜ਼ਲ ਪਾ ਦਿੱਤਾ। ਅਸੀਂ ਉਹਨੂੰ ਵੀ ਤਿਆਰ ਕਰਨਾ, ਉਹਨੂੰ ਵੀ ਬਣਵਾਉਣਾ ਆ। ਫਿਰ ਅੱਗੇ ਜਿਹੜੀ ਅਸੀਂ ਜਗ੍ਹਾ ਕਢਾਈ ਹੈ ਪੰਚਾਇਤ ਦੀ, ਉਹਦੀ ਚਾਰ ਦੀਵਾਰੀ ਕਰਾ ਕੇ ਫਿਰ ਅਸੀਂ ਉਹਦੀ ਪੈਸੇ ਮੰਗਵਾ ਕੇ ਅਤੇ ਫਿਰ ਅਸੀਂ ਗਰਾਊਂਡ ਬਣਾਵਾਂਗੇ ਉਹਦੀ, ਫਿਰ ਪਾਰਕਿੰਗ ਬਣਾਵਾਂਗੇ, ਝੂਲੇ ਵਗੈਰਾ ਲਵਾਵਾਂਗੇ ਅਤੇ ਬੱਚਿਆਂ ਨੂੰ ਖੇਡਣ ਦਾ ਸਮਾਨ ਲਿਆ ਕੇ ਦੇਵਾਂਗੇ ਔਰ ਗਰਾਊਂਡ ਦੇ ਵਿੱਚ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਅਸੀਂ ਪਿੰਡ ਨੂੰ ਲਿਆ ਕੇ ਦੇਵਾਂਗੇ ਔਰ ਪੰਜ ਸਾਲ ਦੇ ਵਿੱਚ ਵਿੱਚ ਅਸੀਂ ਪਿੰਡ ਨੂੰ ਬਹੁਤ ਵਧੀਆ ਤਰੀਕੇ ਨਾਲ ਕੰਮ ਕਾਰ ਕਰਾਂਗੇ।
ਅ, ਵੀਰ ਜੀ, ਜਿੱਦਾਂ ਤੁਸੀਂ ਗੱਲ ਕੀਤੀ ਆ ਕਿ ਦੋ ਸ਼ਮਸ਼ਾਨ ਘਾਟ, ਦੋ ਛੱਪੜ, ਦੋ ਮਤਲਬ ਜੋ ਵੀ ਚੀਜ਼ਾਂ ਨੇ ਦੋ ਦੋ ਨੇ, ਕੀ ਅਲੱਗ-ਅਲੱਗ ਪੰਚਾਇਤਾਂ ਨਹੀਂ ਹੈਗੀਆਂ ਕਿ ਤੁਹਾਡੀ ਜ਼ਿੰਮੇਵਾਰੀ ਕਿਵੇਂ ਬਣਦੀ ਹੈ?
ਜੀ। ਨਹੀਂ ਜੀ, ਪੰਚਾਇਤ ਇੱਕ ਹੀ ਹੈ, ਪਿੰਡ ਦੋ ਹੈ, ਪੰਚਾਇਤ ਬਹਿਲਾਦਪੁਰ ਦੀ ਹੈ। ਇਹ ਸ਼ੁਰੂ ਤੋਂ ਇੱਦਾਂ ਹੀ ਚੱਲਦੀ ਆਈ ਹੈ ਅਤੇ ਇਸ ਕਰਕੇ ਸਾਡੇ ਪਿੰਡ ਸਾਰਾ ਕੁਝ ਹੀ ਦੋ ਦੋ ਹੈ। ਛੱਪੜ ਆ ਸਾਡੇ ਪਿੰਡ ਪੰਜ ਕਨਾਲਾਂ ਸਤਾਰਾਂ ਮਰਲੇ, ਜਿਹੜਾ ਇਸ ਟਾਈਮ 'ਤੇ ਦੋ ਢਾਈ ਕਨਾਲਾਂ ਰਹਿ ਗਿਆ, ਉਹਦੀ ਅਸੀਂ ਨਿਸ਼ਾਨਦੇਹੀ ਕਰਵਾਈ ਹੈ, ਉਹ ਵੀ ਆਪਾਂ ਪੂਰਾ ਕਰਵਾਉਣਾ। ਇੱਕ ਛੱਪੜ ਦੋ ਕਨਾਲਾਂ ਦੋ ਮਰਲੇ ਆ, ਉਹ ਮੌਕੇ 'ਤੇ ਡੇਢ ਕੁ ਕਨਾਲ ਹੈਗਾ, ਉਹ ਵੀ ਅਸੀਂ ਪੂਰਾ ਕਢਵਾ ਕੇ ਅਤੇ ਉਹਦੀ ਸਫਾਈ ਵਗੈਰਾ ਕਰਵਾਉਣੀ ਆ। ਥੋੜ੍ਹੇ ਦਿਨ ਤੱਕ ਚਾਈਨ ਵਾਲੀ ਮਸ਼ੀਨ ਲਿਆਉਣੀ ਹੈ, ਆਪਾਂ ਸਫਾਈ ਕਰਵਾ ਕੇ ਅਤੇ ਵਧੀਆ ਆਪਣਾ ਪਿੰਡ ਦਾ ਡਿਵੈਲਪਮੈਂਟ ਕਰਾਵਾਂਗੇ।
ਅ, ਸਰ, ਕੱਚੇ ਕੋਠੇ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਸੋ ਨਵੇਂ ਅ, ਫਾਰਮ ਭਰੇ ਗਏ ਨੇ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਦੀਆਂ ਗ੍ਰਾਂਟਾਂ ਆਈਆਂ, ਕਿੰਨੇ ਨਵੇਂ ਫਾਰਮ ਭਰੇ ਗਏ?
ਮੈਂ ਤਾਂ ਲਗਭਗ ਦੋਵਾਂ ਜਣਿਆਂ ਨੂੰ ਦਿੱਤੇ ਆ, ਇਹ ਬਣਾ ਤੇ ਆ। ਇੱਕ ਦੇ ਕਮਰੇ ਦਾ ਲੈਂਟਰ ਪਵਾ ਤਾ ਕੱਲ੍ਹ ਪਰਸੋਂ ਦਾ, ਉਹਨਾਂ ਦੀ ਇੱਕ ਕਿਸ਼ਤ ਰਹਿ ਗਈ ਆ, ਦੂਸਰੇ ਦਾ ਵੀ ਪੈਸੇ ਆ ਗਏ ਆ, ਦੂਜੀ ਕਿਸ਼ਤ ਉਹਨਾਂ ਨੂੰ ਪੈ ਗਈ ਹੈ। ਔਰ ਮੈਂ ਦਸ ਪੰਦਰਾਂ ਘੱਟ ਤੋਂ ਘੱਟ ਹੋਰ ਆ ਜਿਹੜੇ ਉਹ ਮੈਂ ਮਕਾਨਾਂ ਦੇ ਪੈਸੇ ਉਹ ਅੱਗੇ ਗਰਾਂਟਾਂ ਪਵਾਈਆਂ। ਉਹ ਹੁਣ ਜਦੋਂ ਸਰਕਾਰ ਦੇਗੀ, ਆਪਾਂ ਉਹਨਾਂ ਨੂੰ ਫਿਰ ਮਕਾਨ ਪਾ ਕੇ ਦੇਵਾਂਗੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਆ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦਾ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਜੋ ਨਜਾਇਜ਼ ਬਣੇ ਹੁੰਦੇ ਆ, ਗਰੀਬ ਦਾ ਰਾਸ਼ਨ ਨਹੀਂ ਪਾਉਂਦਾ।
ਜੀ ਜੀ।
ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਤੁਹਾਨੂੰ ਸਮੱਸਿਆ ਹੈਗੀ?
ਹਾਂਜੀ ਹਾਂਜੀ, ਸਾਡੇ ਪਿੰਡ ਵੀ ਇੱਦਾਂ ਦੇ ਹੈਗੇ ਆ ਜਿਹੜੇ ਮਾਤੜ ਬੰਦੇ ਆ, ਗਰੀਬ ਬੰਦੇ ਆ, ਉਹਨਾਂ ਦਾ ਵਿਚਾਰਿਆਂ ਦਾ ਕੋਈ ਰਾਸ਼ਨ ਦਾ ਰਾਸ਼ਨ ਕਾਰਡ ਨਹੀਂ ਬਣਿਆ ਹਜੇ ਤੱਕ ਉਹਨਾਂ ਦਾ। ਮਤਲਬ ਕਿ ਹੁਣ ਸਾਈਟ ਖੁੱਲ੍ਹਣੀ ਹੈ ਕਹਿੰਦੇ, ਸਾਈਟ ਖੁੱਲ੍ਹੇਗੀ, ਫਿਰ ਅਸੀਂ ਉਹਨਾਂ ਦੇ ਦੁਬਾਰਾ ਰਾਸ਼ਨ ਕਾਰਡ ਬਣਵਾਵਾਂਗੇ। ਔਰ ਇਹੋ ਜਿਹੇ ਵੀ ਹੈਗੇ ਆ ਜਿਨ੍ਹਾਂ ਦੀ ਪੈਲੀਆਂ ਕਾਫੀ ਹੈ, ਉਹਨਾਂ ਦੇ ਰਾਸ਼ਨ ਕਾਰਡ ਵੀ ਬਣੇ ਹੋਏ ਆ, ਪਹਿਲਾਂ ਦੇ ਬਣਾਏ ਆ, ਉਹ ਭਾਈਚਾਰੇ ਕਰਕੇ ਬਣਾਏ ਹੋਏ ਆ। ਉਹਨਾਂ ਦੇ ਵੀ ਸਰਕਾਰ ਨੂੰ ਥੋੜ੍ਹਾ ਖਿਆਲ ਕਰਨਾ ਚਾਹੀਦਾ, ਕਟਾਉਣੇ ਜ਼ਰੂਰ ਚਾਹੀਦੇ। ਉਹ ਮਾਤੜ ਬੰਦੇ ਨੂੰ ਮਿਲਣੇ ਹੀ ਚਾਹੀਦੇ ਜਿਹਨੂੰ ਕਣਕ ਥਰਾਈਜ਼ ਹੈ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਤੁਹਾਨੂੰ ਲੱਗਦਾ ਕਿ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਹਾਂਜੀ ਹਾਂਜੀ, ਸਟਾਫ ਦੀ ਕਮੀ ਤਾਂ ਹੈ ਹੀ ਹੈ, ਤੁਹਾਨੂੰ ਉਹ ਤਾਂ ਪਤਾ ਹੀ ਹੈ, ਪਰ ਲੇਕਿਨ ਸਾਡੇ ਪਿੰਡ ਦੀ ਜਿਹੜੀ ਸਥਿਤੀ ਹੈ ਨਾ ਇਸ ਟਾਈਮ 'ਤੇ, ਉਹ ਬਹੁਤ ਮਾੜੀ ਹੈ, ਕਿਉਂਕਿ ਸਾਡੇ ਪਿੰਡ ਕੋਈ ਸਿਸਟਮ ਹੀ ਨਹੀਂ ਇਹੋ ਜਿਹਾ ਵੀ ਜਿਹਦੇ ਵਾਸਤੇ ਸਟਾਫ ਹੀ ਲਿਆਈਏ। ਕੁਝ ਹੋਇਆ ਨਹੀਂ ਪਹਿਲੇ ਸਰਪੰਚਾਂ ਨੇ ਜਾਂ ਜਿੱਦਾਂ ਵੀ ਹੋਇਆ, ਸਾਡੀ ਬੱਤੀ ਤੇਤੀ ਸਾਲ ਉਮਰ ਹੋ ਗਈ ਹੈ, ਇੱਦਾਂ ਹੀ ਕੰਮ ਚੱਲਦਾ ਆਇਆ ਜੀ।
ਕੀ ਲੱਗਦਾ ਤੁਹਾਨੂੰ ਤੁਹਾਡੀ ਕਾਫੀ ਜ਼ਿੰਮੇਵਾਰੀ ਵੱਧ ਗਈ ਹੈ ਸਰਪੰਚ ਬਣਦਿਆਂ ਸਾਰ?
ਹਾਂਜੀ ਹਾਂਜੀ, ਜੋ ਬਹੁਤ ਜ਼ਿੰਮੇਵਾਰੀ ਸਾਡੀ ਜੀ ਕਾਫੀ ਬਣ ਗਈ ਹੁਣ ਤਾਂ। ਕੋਈ ਗੱਲ ਨਹੀਂ, ਹੌਲੀ ਹੌਲੀ ਲੱਗੇ ਦੇ ਅਸੀਂ, ਇੱਦਾਂ ਕੰਮ ਚੱਲਣ ਦੇ ਰਹਾਂਗੇ ਹੌਲੀ ਹੌਲੀ, ਕੋਈ ਗੱਲ ਨਹੀਂ, ਪੰਜ ਸਾਲ ਦੇ ਵਿੱਚ ਵਿੱਚ ਤਿਆਰ ਕਰਾਂਗੇ।
ਸਰ, ਅਹ ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਂਦਾ, ਸਮਾਂ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਕੋਈ ਗੱਲ ਨਹੀਂ ਜੀ, ਜਿਹੜਾ ਗਲਤ ਹੈ ਅਸੀਂ ਤਾਂ ਉਹਨੂੰ ਗਲਤ ਕਵਾਂਗੇ। ਜਿਹੜਾ ਜੇ ਕਿਸੇ ਕੋਲ ਛੱਪੜ ਹੈ ਉਹ ਗਲਤ ਹੈ, ਗਲਤ ਹੈ। ਜੇ ਕਿਸੇ ਕੋਲ ਰਸਤਾ ਹੈ ਉਹ ਆਪਾਂ ਲਵਾਂਗੇ। ਅਸੀਂ ਸਰਕਾਰ ਦਾ ਰਸਤਾ ਲੈਣਾ ਹੈ, ਨਾ ਕਿ ਮੇਰਾ ਆ। ਇਹ ਪਬਲਿਕ ਦਾ ਰਸਤਾ ਆ, ਪਬਲਿਕ ਨੇ ਲੰਘਣਾ ਹੈ, ਸਾਰੀ ਜਨਤਾ ਨੇ ਲੰਘਣਾ, ਨਾ ਕਿ ਮੈਂ ਲੰਘਣਾ ਇਕੱਲੇ ਨੇ। ਹਾਂਜੀ ਹਾਂਜੀ।
ਸੋ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ। ਸੋ ਆਪ ਜੀ ਦੇ ਪਿੰਡ ਵਿੱਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਸਾਡੇ ਮਤਲਬ ਕਿ ਪਹਿਲੇ ਜਿਹੜੇ ਸਰਪੰਚ ਬਣਦੇ ਸੀਗੇ ਉਹ ਕਾਫੀ ਸਿਆਣੇ ਅਤੇ ਬਜ਼ੁਰਗ ਬਣਦੇ ਸੀ। ਇਸ ਕਰਕੇ ਪਿੰਡ ਨੇ ਥੋੜ੍ਹਾ ਚੇਂਜ ਕਰਕੇ ਨਵਾਂ ਯੰਗ ਸਟੇਟ ਮੁੰਡਾ ਲਿਆ ਕੇ ਬੱਤੀ ਤੇਤੀ ਸਾਲ ਦਾ ਇਸੇ ਕਰਕੇ ਲਿਆਂਦਾ ਉਹਨਾਂ ਨੇ। ਕੀ ਕਾਰਨ ਹੈ? ਕੰਮ ਕਰਵਾਉਣ ਦਾ ਕਾਰਨ ਹੈ। ਸਾਡੇ ਪਿੰਡ ਕੰਮ ਨਹੀਂ ਹੋਏ, ਇਸ ਕਰਕੇ ਆਪਾਂ ਕੰਮ ਦੀ ਹਨੇਰੀ ਲਿਆਵਾਂਗੇ, ਪੂਰੀ ਜ਼ੋਰਾਂ 'ਚ ਕੰਮ ਕਰਾਂਗੇ ਜੀ ਸਰਕਾਰ ਦੇ ਨਾਲ ਰਲ ਕੇ।
ਸੋ ਸਰ, ਕਈ ਵਾਰੀ ਪਿੰਡਾਂ ਵਿੱਚ ਅਹ ਸਰਕਾਰ ਜਾਂ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੋ ਸਹੂਲਤ ਗਰੀਬ ਲੋਕਾਂ ਦੇ ਵਾਸਤੇ ਹੁੰਦੀ ਹੈ, ਸੋ ਪਿੰਡ 'ਚ ਕਿੰਨਾ ਧੜੇਬੰਦੀ ਹੁੰਦੀ ਹੈ, ਸੋ ਗਰੀਬ ਤੱਕ ਪੁੱਜਦਾ ਨਹੀਂ ਹੁੰਦੀ। ਸੋ ਅਹ ਕਿਵੇਂ ਦੇਖਿਆ ਜਾਵੇ ਤੁਹਾਡੇ?
ਅਸੀਂ ਤਾਂ ਜਿਨ੍ਹਾਂ ਦੀ ਸੁਵਿਧਾ ਮਿਲੇਗੀ, ਅਸੀਂ ਜੇ ਗਰੀਬਾਂ ਨੂੰ ਮਿਲੇਗੀ ਗਰੀਬਾਂ ਨੂੰ ਹੀ ਦੇਵਾਂਗੇ, ਦੂਸਰੇ ਨੂੰ ਬੰਦੇ ਨੂੰ ਨਹੀਂ ਦੇਵਾਂਗੇ ਕਿਸੇ ਨੂੰ, ਕਿਉਂਕਿ ਗਰੀਬਾਂ ਨੂੰ ਹੈ, ਇਹ ਗਰੀਬਾਂ ਨੂੰ ਦੇ ਦਿੱਤੀ ਜਾਏਗੀ।
ਉਹ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਆਉਂਦੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਮ ਪਾਈ ਜਾਂਦੇ ਨੇ। ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਵੇਖਿਆ ਜਾਏਗਾ?
ਅਸੀਂ ਜੋਬ ਕਾਰਡ ਪਿੰਡ ਦੇ ਬਣਵਾਏ ਆ ਲੇਡੀਜ਼ ਦੇ। ਕਦੀ ਵੀ ਸਾਡੇ ਪਿੰਡ ਲੇਡੀਜ਼ ਨੇ ਕੰਮ ਨਹੀਂ ਕੀਤਾ। ਇਹ ਕੰਮ ਮੈਂ ਸੱਤ ਅੱਠ ਲੇਡੀਜ਼ ਲੱਗੀਆਂ ਹੋਈਆਂ, ਉਹਨਾਂ ਦਾ ਪਹਿਲਾਂ ਵੀ ਮੈਂ ਕੰਮ ਕਰਵਾਇਆ, ਉਹਨਾਂ ਨੂੰ ਪੈਸੇ ਦਵਾਏ ਆ। ਅੱਗੇ ਫਿਰ ਆਪਾਂ ਲੇਡੀਜ਼ ਲਾਉਣੀਆਂ ਨਾਲ, ਆਪਾਂ ਪਿੰਡ ਦਿਆਂ ਨੂੰ ਹੀ ਜੋਬ ਦਿਵਾਉਣੀ ਹੈ, ਪਿੰਡ ਦਿਆਂ ਨੂੰ ਕਾਰੋਬਾਰ ਦਿਵਾਉਣਾ ਆਪਾਂ ਨਰੇਗਾ 'ਚ।
ਸਰ, ਅਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਨਸ਼ਿਆਂ ਇਹ ਜਿਹੜਾ ਯੁੱਧ ਚੱਲਿਆ ਬਹੁਤ ਵਧੀਆ ਚੱਲਿਆ ਜੀ। ਇਹ ਮੰਤਰੀ ਸਾਹਿਬ ਪਿੰਡ ਪਿੰਡ ਜਾਣ ਡੇ ਸਾਡੇ, ਸਾਡੇ ਵੀ ਪਿੰਡ ਕੈਂਪ ਲਾਇਆ ਸੀ ਉਹਨਾਂ ਨੇ। ਸਾਡੇ ਵੀ ਚਲੋ ਹਰ ਪਿੰਡ 'ਚ ਇੱਕ ਦੋ ਬੰਦੇ ਹੁੰਦੇ ਹੁੰਦੇ ਆ, ਪਰ ਸਾਡੇ ਤਾਂ ਇਹੋ ਜਿਹਾ ਕੋਈ ਵੇਚਣ ਵਾਲਾ ਤਾਂ ਕੋਈ ਸੌਦਾ ਹੈ ਨਹੀਂ ਆ ਮਾੜੇ। ਹਾਂਜੀ ਹਾਂਜੀ, ਬਿਲਕੁਲ ਜੀ, ਓਕੇ ਪਿੰਡ ਆ, ਵਧੀਆ ਜੀ, ਕੋਈ ਗੱਲ ਨਹੀਂ।
ਹਾਂਜੀ, ਕੋਈ ਨਸ਼ੇ ਦਾ।
ਹਾਂਜੀ।
ਪਹਿਲ ਦੇ ਆਧਾਰ ਤੇ ਹੁਣ ਤੁਸੀਂ ਕਿਹੜਾ ਕੰਮ ਕਰਾਉਣ ਜਾ ਰਹੇ ਹੋ ਪਿੰਡ ਦੇ ਵਿੱਚ, ਜਿਹੜਾ ਪਿੰਡ ਨੂੰ ਲੋੜੀਂਦਾ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਅਸੀਂ ਫਿਲਹਾਲ ਤਾਂ ਮੇਰਾ ਰਸਤੇ ਬਣਵਾਏ ਆ ਦੋ ਤਿੰਨ ਸੜਕ ਦੇ ਪਿੰਡ ਦੇ ਬਾਹਰ ਬਾਹਰ ਬਾਈ ਫੁੱਟ ਵਾਲੇ। ਹੁਣ ਵੀ ਅਸੀਂ ਸ਼ਮਸ਼ਾਨ ਘਾਟ ਦਾ ਕੋਈ ਦੋ ਸੌ ਕੁ ਮੀਟਰ ਸਾਡਾ ਰਸਤਾ, ਉਹ ਬਣਵਾ ਕੇ ਕੰਪਲੀਟ ਹੋ ਜਾਣਾ, ਇੱਕ ਦੂਸਰਾ ਬਣਵਾਉਣਾ। ਫਿਰ ਅਸੀਂ ਗਰਾਊਂਡ ਵਾਲੇ ਸਾਈਡ ਆਉਣਾ, ਜਿਹੜੀ ਅਸੀਂ ਪੰਚਾਇਤ ਕਢਾਈ ਹੈ। ਗਰਾਊਂਡ ਕਢਵਾ ਕੇ ਫਿਰ ਮੰਤਰੀ ਸਾਹਿਬ ਨੂੰ ਸੱਦਾਂਗੇ। ਸੱਦਣ ਤੋਂ ਬਾਅਦ ਫਿਰ ਅਸੀਂ ਉਹਦੇ ਕੋਲ ਪੈਸੇ ਲਵਾਂਗੇ, ਫਿਰ ਆਪਾਂ ਡਿਵੈਲਪਮੈਂਟ ਕਰਵਾਵਾਂਗੇ ਅੱਗੇ। ਬੱਚਿਆਂ ਨੂੰ ਖੇਡਾਂ ਦਾ ਸਮਾਨ ਲਿਆ ਕੇ ਦੇਵਾਂਗੇ, ਪਾਰਕਿੰਗ ਬਣਾਵਾਂਗੇ, ਸਕੂਲ ਦਾ ਇੱਕ ਕਿੱਲਾ, ਫਿਰ ਸਕੂਲ ਦਾ ਵੀ ਕੁਛ ਸੋਚਾਂਗੇ ਜੇ ਪਿੰਡ ਦੀ ਸਲਾਹ ਲੈ ਕੇ।
ਜੀ ਸਰ, ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ? ਤੁਹਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਹੋ ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਹੈ, ਸੋ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਇਹੀ ਕਹਿੰਦੇ ਹਾਂ ਵੀ ਜੇ ਸਰਪੰਚ ਦੇ ਨਾਲ ਸਾਥ ਦੇਵੋਗੇ, ਜਿੰਨੀ ਛੇਤੀ ਸਾਥ ਦੇਵੋਗੇ, ਉਨੀ ਛੇਤੀ ਹੀ ਪਿੰਡ ਦਾ ਡਿਵੈਲਪਮੈਂਟ ਹੋਏਗਾ। ਜੇ ਸਰਪੰਚ ਨੂੰ ਪਰੇਸ਼ਾਨ ਕਰੋਗੇ ਚੰਗੇ ਕੰਮ ਤੋਂ, ਤਾਂ ਫਿਰ ਤਾਂ ਕੰਮ ਲੇਟ ਹੋਏਗਾ ਥੋੜ੍ਹਾ, ਛੇਤੀ ਨਹੀਂ ਹੋਏਗਾ। ਪਰ ਅਦਰਵਾਈਜ਼ ਜੋ ਸਰਕਾਰੀ ਕੰਮ ਆ, ਉਹ ਸਰਕਾਰ ਨੇ ਕਰਨਾ ਹੀ ਕਰਨਾ, ਉਹ ਅਸੀਂ ਕਰਾਉਣਾ ਆ।